ਸਾਡੇ ਸਾਹਮਣੇ ਸਿਗਰਟਾਂ ਦੇ ਬੁੱਲ ਵੀ ਖਾਈ ਜਾਂਦਾ, ਸਿਗਰਟਾਂ ਖਾਈ ਜਾਂਦਾ।
ਉਹ ਤੈਨੂੰ ਦਮਾਲਾ ਬਣਾ ਹਨਾ, ਦਮਾਲਾ ਬੰਨਣ
ਆਹ ਕੱਲ ਪੀਲੇ ਪੜ
ਆ ਛੱਡ ਛੱਡ ਦੇ, ਗੁੱਟ ਬੰਨ ਨਾ, ਮੈਂ ਅੰਦਰ ਮਾਰਨਾ ਆ ਚਲਾ।
ਕਾਲੇ ਪੀਤੀ
ਆ ਵੀ ਲਾ ਦੇ,
ਕਾਲੇ ਪੀਤੀ ਆ ਆ ਸਿਗਰਟ ਕਾਲੇ ਪੀਤੀ ਆ?
ਲਾ ਦੇ, ਲਾ ਦੇ, ਲਾ ਦੇ, ਤੇਰੇ ਪੈ ਨਹੀਂ।
ਨਹੀਂ ਨਹੀਂ, ਆਹ ਗੱਲ ਗਲਤ ਆ ਨਾ ਫਿਰ।
ਸਿਗਰਟ ਕਾਲੇ ਪੀਤੀ ਆ? ਬੱਸ ਸਟੈਂਡ ਦੇ ਉੱਤੇ ਖੜ ਕੇ ਸਿਗਰਟ ਪੀ ਰਿਹਾ ਸੀਗਾ, ਦਮਾਲਾ ਸਜਾਇਆ ਸੀਗਾ ਜੀ।
ਅੱਛਾ ਜੀ।
ਇਸ ਕਰਕੇ ਅਸੀਂ ਇਹ ਜਿਹੜਾ ਦਮਾਲਾ ਆ, ਅਸੀਂ ਸਿਰ ਦੇ ਤੋਂ ਲਹਾਤਾ। ਇਹ ਜਾਂ ਤਾਂ ਸਿਗਰਟ ਪੀ ਲਾ ਜਾਂ ਦਮਾਲਾ ਰੱਖ ਲਾ।
ਠੀਕ ਹੈ ਜੀ। ਤੇ
ਅਸੀਂ ਇਹ ਕੰਮ ਹੋਣ ਨਹੀਂ ਦੇਣਾ ਜੀ। ਅਸੀਂ ਤਾਂ ਹਰ ਇੱਕ ਨੂੰ, ਜਿਹੜਾ ਕੋਈ ਗੁਰਸਿੱਖ ਆ, ਅੰਮ੍ਰਿਤਧਾਰੀ ਆ, ਖੰਡੇ ਬਾਟੇ ਦਾ ਜਿਸ ਨੇ ਵੀ ਅੰਮ੍ਰਿਤ ਛਕਿਆ ਆ, ਉਹ ਸਾਡੇ ਵੱਲੋਂ ਹਦਾਇਤ ਆ ਕਿ ਮਤਲਬ ਇਹੋ ਜਿਹੇ ਕੰਮ ਕਰਨੇ ਬਿਲਕੁਲ ਬੰਦ ਕਰ ਦੇਵੇ, ਨਹੀਂ ਤਾਂ ਅਸੀਂ ਵੀ ਜੋ ਕਾਰਵਾਈ ਸਿੱਖਾਂ ਦੀ ਹੁੰਦੀ ਆ, ਉਹ ਕਰਵਾਵਾਂਗੇ ਅਸੀਂ।